ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਵੇਲਾ, ਤੁਸੀਂ ਦੇਖ ਰਹੇ ਹੋ Desh Duniya ਨਿਊਜ਼ ਚੈਨਲ। ਤਾਂ ਗੱਲ ਕਰੀਏ ਪੰਜਾਬ ਦੇ ਵਿਰਸੇ ਦੀ, ਤਾਂ ਕਦੇ ਤੀਆਂ ਦਾ ਤਿਉਹਾਰ ਜਦੋਂ ਮਨਾਇਆ ਜਾਂਦਾ ਸੀ ਪਿੰਡਾਂ ਦੇ ਵਿੱਚ, ਧੀਆਂ ਭੈਣਾਂ ਇਕੱਠੀਆਂ ਹੁੰਦੀਆਂ ਸੀ, ਉੱਥੇ ਪੀਂਘਾਂ ਝੂਟਦੀਆਂ ਸੀ। ਜੇ ਗੱਲ ਕਰੀਏ ਤਾਂ ਸੰਧਾਰੇ ਵੀ ਜਾਂਦੇ ਆ, ਲੋਹੜੀ ਨੂੰ ਵੀ ਜਾਂਦੇ ਨੇ ਜਾਂ ਸਾਵਣ ਦੇ ਮਹੀਨੇ 'ਚ ਜਾਂਦੇ ਨੇ। ਇਸੇ ਤਰ੍ਹਾਂ ਇੱਕ ਸਾਂਝੀ ਲਾਈ ਜਾਂਦੀ ਹੈ ਦੁਸਹਿਰੇ ਤੋਂ, ਜਿਹੜਾ ਸਾਂਝਾ ਦਿਨ ਹੁੰਦਾ, ਨਵਰਾਤਰਿਆਂ ਤੋਂ ਜਿਹੜਾ ਇੱਕ ਦਿਨ ਪਹਿਲਾਂ ਸਾਂਝਾ ਦਿਨ ਹੁੰਦਾ, ਉਸ ਦਿਨ ਇਹ ਸਾਂਝੀ ਲਗਾਈ ਜਾਂਦੀ ਆ। ਤਾਂ ਇਹ ਕਿਤੇ ਨਾ ਕਿਤੇ ਜਿਹੜਾ ਇਹ ਤਿਉਹਾਰ ਆ ਅਲੋਪ ਹੁੰਦਾ ਜਾ ਰਿਹਾ। ਤਾਂ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਅਸੀਂ ਇਹਨਾਂ ਨੇ ਸਾਂਝੀ ਲਗਾਈ ਆ, ਗੱਲਬਾਤ ਕਰਦੇ ਆ ਕੀ ਕਹਿਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਤੁਹਾਡਾ?
ਮਨਦੀਪ ਕੌਰ, ਮਾਛੀਵਾੜਾ ਸਾਹਿਬ ਤੋਂ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ? ਹਾਂਜੀ, ਅੱਛਾ ਜੀ, ਤੁਸੀਂ ਇਹ ਲਗਾਈ ਹੈ, ਕਿਉਂ ਲਗਾਈ ਜਾਂਦੀ ਹੈ ਜੀ ਇਹ?
ਜੀ ਅਸੀਂ ਤਾਂ ਛੋਟੇ ਹੁੰਦੇ ਵੀ ਆਪਣੇ ਪੇਕੇ ਘਰ ਵੀ ਲਗਾਉਂਦੇ ਸੀਗੇ, ਜਦੇ ਇੱਥੇ ਆਪਣੇ ਸਹੁਰੇ ਘਰ ਆਏ ਆ ਜਦੇ ਵੀ ਲਗਾਉਂਦੇ ਆ।
ਹਾਂਜੀ,
ਤੇ ਇਹ ਸਾਂਝੀ ਹੁਣ ਤੁਹਾਨੂੰ ਪਤਾ ਹੈ ਜੀ, ਇਹ ਆਪਣੇ ਸਰਾਧਾਂ ਦੇ ਅੱਧਾ ਨਰਾਤਾ ਤੇ ਅੱਧਾ ਸਰਾਧ ਹੁੰਦਾ ਹੈ। ਇੱਕ ਦਿਨ ਨਰਾਤਿਆਂ ਤੋਂ ਪਹਿਲਾਂ ਲਗਾਈ ਜਾਂਦੀ ਹੈ ਤੇ ਪਹਿਲੇ ਨਰਾਤੇ ਪੂਜੀ ਜਾਂਦੀ ਹੈ ਜੀ ਇਹ।
ਸਾਂਝਾ ਦਿਨ ਹੋ ਗਿਆ ਜੀ ਜਾਣੀ।
ਹਾਂਜੀ, ਇਹ ਸਾਂਝਾ ਦਿਨ ਹੋ ਗਿਆ ਤੇ ਆਪਾਂ ਦੂਸਰੇ ਦਿਨ ਫਿਰ ਪਹਿਲੇ ਨਰਾਤੇ ਦੀ ਆਰਤੀ ਕਰਦੇ ਹਾਂ ਜੀ।
ਹਾਂਜੀ ਹਾਂਜੀ।
ਤੇ ਬਾਕੀ ਆਪਾਂ ਦੁਸਹਿਰੇ ਵਾਲੇ ਦਿਨ ਵਧਾ ਦਿੰਦੇ ਹਾਂ ਜੀ ਇਹਨੂੰ, ਜਲ ਪ੍ਰਵਾਹ ਕਰ ਦਿੰਦੇ ਹਾਂ।
ਠੀਕ ਹੈ, ਠੀਕ ਹੈ ਜੀ। ਕਿਵੇਂ ਕਰਦੇ ਹੋ, ਕੀ ਕਿਵੇਂ ਬਣਾਉਂਦੇ ਹੋ ਤੁਸੀਂ, ਕੀ ਕਰਦੇ ਹੋ ਜੀ ਇਹ?
ਹਾਂਜੀ, ਅਸੀਂ ਇਹ ਜੀ ਪਹਿਲਾਂ ਖੇਤਾਂ ਵਿੱਚੋਂ ਮਿੱਟੀ ਲੈ ਕੇ ਆਉਂਦੇ ਹਾਂ, ਚੀਕਣੀ ਮਿੱਟੀ ਛਾਣ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਭਿਉਂ ਕੇ ਸਵਾਰ ਕੇ ਅਸੀਂ ਐਨ ਵਧੀਆ ਬਣਾ ਕੇ ਮਿੱਟੀ, ਫਿਰ ਇਹਨਾਂ ਦੇ ਜੀ ਅਸੀਂ ਤਾਰੇ ਚਿੜੀਆਂ ਜਿੱਦਾਂ ਸਾਂਝੀ ਮਾਤਾ ਦਾ ਸਾਰਾ ਸ਼ਿੰਗਾਰ ਹੋ ਗਿਆ, ਸਾਰਾ ਕੁਛ ਬਣਾਈਦਾ ਜੀ।
ਹਾਂਜੀ ਜੀ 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 ਜੀ
ਫਿਰ ਅਸੀਂ ਇਹਨੂੰ ਰੰਗ ਕੇ ਫਿਰ ਲਗਾਈਦਾ।
ਜੀ ਜੀ।
ਹਾਂਜੀ
ਇਹ ਤੁਹਾਡੇ ਪੁਰਾਣੇ ਬਜ਼ੁਰਗਾਂ ਤੋਂ ਹੀ ਲੱਗਦੀ ਆ ਰਹੀ।
ਹਾਂਜੀ, ਸਾਡੇ ਸਾਡੇ ਬਜ਼ੁਰਗ
ਹਾਂਜੀ, ਇਹਨੂੰ ਦੁਸਹਿਰੇ ਵਾਲੇ ਦਿਨ ਵਧਾਉਂਦੇ ਜੀ, ਕੀ ਕਰਦੇ ਹੋ, ਕਿਸ ਤਰ੍ਹਾਂ, ਕਿੱਥੇ ਕਰਦੇ ਹੋ ਜੀ?
ਜਲ ਪ੍ਰਵਾਹ ਕਰਦੇ ਆ ਜੀ। ਅਸੀਂ ਗੜੀ ਵਾਲੀ ਨਹਿਰ ਤੇ ਜਾਈਦਾ ਜੀ, ਉੱਥੇ ਜਲ ਪ੍ਰਵਾਹ ਕਰਕੇ ਆਈਦੀ ਆ।
ਠੀਕ ਹੈ ਜੀ। ਤੋ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ, ਅਸੀਂ ਗੱਲ ਕਰ ਦਿੰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਹਰਪ੍ਰੀਤ ਕੌਰ।
ਹਾਂਜੀ, ਤੇ ਤੁਸੀਂ ਅੱਜ ਸਾਂਝੀ ਲਗਾਈ ਹੈ, ਕੀ ਕਹੋਗੇ ਜੀ ਇਹਦੇ ਬਾਰੇ, ਤੇ ਕਿੰਨੇ ਟਾਈਮ ਤੋਂ ਲਗਾ ਰਹੇ ਹੋ?
ਇਹ ਅਸੀਂ ਛੋਟੇ ਹੁੰਦੇ ਲਗਾਉਂਦੇ ਹਾਂ, ਪੇਕੇ ਲਗਾਉਂਦੇ ਸੀ।
ਹਾਂਜੀ ਹਾਂਜੀ
ਹਾਂਜੀ, ਉਰੇ ਆ ਕੇ ਵੀ ਲਗਾਉਂਦੇ ਹਾਂ ਅਸੀਂ। ਇਹ ਤਿਉਹਾਰ ਆ ਜੀ, ਮਨਾਉਣਾ ਮਨਾਉਣਾ ਚਾਹੀਦਾ। ਅੱਜ ਕੱਲ੍ਹ ਮਨਾਉਂਦੇ ਨਹੀਂ ਨਾ ਇਹਨੂੰ।
ਹਾਂ ਹਾਂਜੀ ਹਾਂਜੀ ਹਾਂਜੀ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ? ਸਤਿ ਸ਼੍ਰੀ ਅਕਾਲ ਜੀ।
ਰਿਤੂ।
ਉਰੇ ਨੂੰ ਆ ਜਾਓ ਜੀ, ਉੱਧਰ ਨੂੰ, ਉੱਧਰ ਸਾਹਮਣੇ। ਕੀ ਕਹੋਗੇ ਜੀ, ਇਹ ਜਿਹੜਾ ਤਿਉਹਾਰ ਆ ਅਲੋਪ ਹੁੰਦਾ ਜਾ ਰਿਹਾ, ਕਿਉਂ ਹੁੰਦਾ ਜਾ ਰਿਹਾ, ਕੀ ਕਾਰਨ ਹੈ ਜੀ?
ਹੁਣ ਜਿਵੇਂ ਜਿਵੇਂ ਅੱਗੇ ਨਵੀਂ ਪੀੜ੍ਹੀ ਆ ਰਹੀ ਆ, ਉਸ ਹਿਸਾਬ ਨਾਲ ਦੁਨੀਆਂ ਨੂੰ ਇਹਨਾਂ ਬਾਰੇ ਹਜੇ ਨੌਲੇਜ ਨਹੀਂ ਹੈਗੀ। ਤੇ ਫਿਰ ਇਹ ਜਿਹੜੀ ਸਾਂਝੀ ਮਾਤਾ ਵਾ, ਜਿਵੇਂ ਨੌ ਦਿਨ ਮਾਤਾ ਦੇ ਨਰਾਤੇ ਹੁੰਦੇ ਆ, ਇਹ ਵੀ ਉੱਦਾਂ ਹੀ ਬਣਾਈ ਜਾਂਦੀ ਆ। ਜਾਣੀ ਜਿਹੜੀ ਮਾਤਾ ਦੇ ਨੌ ਨਰਾਤੇ ਕੀਤੇ ਜਾਂਦੇ ਆ, ਉਹਨਾਂ ਦੀ ਅਖੰਡ ਜੋਤ ਜਗਾਈ ਜਾਂਦੀ ਆ। ਇਹ ਸਿਰਫ ਇੱਕ ਟਾਈਮ ਪੂਜੀ ਜਾਂਦੀ ਆ, ਸ਼ਾਮ ਸ਼ਾਮ ਨੂੰ ਛੇ ਜਾਂ ਸੱਤ ਵਜੇ ਦੇ ਵਿੱਚ ਵਿੱਚ।
ਕਿਹੜੇ ਟਾਈਮ ਪੂਜਦੇ ਆ ਜੀ ਇਹਨੂੰ? ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕੀ ਕੀ ਕਰਨਾ ਪੈਂਦਾ ਇਹਦੇ ਲਈ, ਕਿਉਂ ਮਨਾਈ ਜਾਂਦੀ, ਕੁਝ ਦੱਸ ਸਕਦੇ ਹੋਰ ਥੋੜਾ ਵਿਸਤਾਰ ਨਾਲ ਤੁਸੀਂ, ਕਿਉਂ ਕਿਵੇਂ ਕੀ?
ਹਾਂਜੀ, ਇਹੀ ਜਿੱਦਾਂ ਨਰਾਤੇ ਹੁੰਦੇ ਨੇ ਮਾਤਾ ਦੇ, ਨੌ ਦਿਨ ਨਰਾਤੇ ਹੁੰਦੇ ਨੇ ਤੇ ਇਹ ਇਹਦੀ ਅਖੰਡ ਜੋਤ ਲੱਗ ਲੱਗਦੀ ਆ।
ਠੀਕ ਹੈ ਜੀ।
ਹਾਂਜੀ।
ਕਿੰਨੇ ਟਾਈਮ ਤੋਂ ਤੁਸੀਂ ਲਗਾ ਰਹੇ ਹੋ ਜੀ ਇਹ?
ਹਾਂਜੀ।
ਕਿੰਨੇ ਟਾਈਮ ਤੋਂ ਲਗਾ ਰਹੇ ਹੋ?
ਕਿੰਨੇ ਟਾਈਮ ਤੋਂ? ਮੈਂ ਤਾਂ ਹਜੇ ਆਪਣੇ ਪੇਕੇ ਘਰ ਹੀ ਹਾਂ। ਮੰਮੀ ਹੋਣੇ, ਹਾਂਜੀ, ਜਿੱਦਾਂ ਦੇ ਮੰਮੀ ਹੁਣਾਂ ਨੇ ਸ਼ੁਰੂ ਤੋਂ ਹੀ ਦੇਖਿਆ ਲਗਾਉਂਦੇ ਹੋਏ, ਅਸੀਂ ਹਜੇ ਲਗਾ ਰਹੇ ਹਾਂ।
ਹਾਂ, ਕਦੋਂ ਤੋਂ? ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਜਿਹੜੇ ਇਹ ਸਾਡਾ ਵਿਰਸਾ ਅਲੋਪ ਹੁੰਦਾ ਜਾ ਰਿਹਾ, ਇੱਕ ਵਿਰਸਾ ਸੀਗਾ ਇਹ, ਹਰ ਕੋਈ ਵੀ ਤਿਉਹਾਰ ਆਉਂਦਾ ਹਰ ਵਿਰਸੇ ਦੇ ਵਿੱਚ ਮਨਾਇਆ ਜਾਂਦਾ, ਦੇਖਿਆ ਜਾਂਦਾ ਵੀ ਸੱਭਿਆਚਾਰ ਕਿ ਵੀ ਇਹ ਸਾਡਾ ਸੱਭਿਆਚਾਰ ਆ, ਇਹ ਅਲੋਪ ਹੁੰਦਾ ਜਾ ਰਿਹਾ, ਕੀ ਕਹੋਗੇ ਜੀ?
ਇਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ, ਇਹ ਆਪਣੇ ਪੰਜਾਬ ਦਾ ਇੱਕ ਵਿਰਸਾ ਹੈ ਜਿਹਨੂੰ ਯਾਦ ਰੱਖਣਾ ਚਾਹੀਦਾ। ਸਮ ਸਮਾਂ ਕੁ ਹੋਰ ਬੱਚਿਆਂ ਨੂੰ ਅੱਗੇ ਅੱਗੇ ਇਹਨਾਂ ਬਾਰੇ ਨੌਲੇਜ ਦੇਣੀ ਚਾਹੀਦੀ ਹੈ। ਸ਼ੁਰੂ ਤੋਂ ਹੀ ਇਹਨੇ ਛੱਡਣਾ ਨਹੀਂ ਚਾਹੀਦਾ, ਸਾਂਝੀ ਮਾਤਾ ਨੂੰ ਲਗਾਉਣੀ ਚਾਹੀਦੀ ਹੈ ਹਰੇਕ ਸਾਲ। ਅਸੀਂ ਤਾਂ ਲਗਾਉਂਦੇ ਆ ਰਹੇ ਹਾਂ।
ਤੇ ਸਾਡੇ ਨਾਲ ਅਸੀਂ ਦੁਬਾਰਾ ਵੀ ਗੱਲ ਕਰ ਲੈਂਦੇ, ਕੀ ਕਹੋਗੇ ਜੀ ਤੁਸੀਂ ਵੀ ਲੋਕਾਂ ਨੂੰ ਜਿਵੇਂ?
ਜੀ ਇਹ ਇਹ ਚੀਜ਼ਾਂ ਜੀ ਆਪਣੇ ਪੰਜਾਬ ਦੀ ਸ਼ਾਨ ਹੈ।
ਹਾਂਜੀ।
ਠੀਕ ਹੈ, ਇਹ ਚੀਜ਼ਾਂ ਬਗੈਰ ਆਪਾਂ ਕੁਛ ਨਹੀਂ। ਠੀਕ ਹੈ, ਜਿਸ ਤਰ੍ਹਾਂ ਆਪਾਂ ਦੁਸਹਿਰਾ ਮਨਾਉਂਦੇ ਹਾਂ, ਦਿਨ ਦੇ ਸਾਰੇ ਮਨਾਉਂਦੇ ਹਾਂ, ਉਸ ਤਰ੍ਹਾਂ ਜੀ ਆਪਾਂ ਨੂੰ ਇਹ ਸਾਂਝੀ ਮਾਤਾ ਵੀ ਲਗਾਉਣੀ ਚਾਹੀਦੀ ਹੈ, ਭੁੱਲਣੀ ਨਹੀਂ ਚਾਹੀਦੀ ਹੈਗੀ। ਠੀਕ ਹੈ, ਜਿਹੜੀ ਆਪਣੀ ਅਗਲੀ ਪੀੜ੍ਹੀ ਹੈ ਉਹਨਾਂ ਨੂੰ ਵੀ ਦੱਸਣਾ ਚਾਹੀਦਾ ਮਾਂ ਬਾਪ ਨੂੰ, ਇਹ ਨਹੀਂ ਕਹਿਣਾ ਚਾਹੀਦਾ ਵੀ ਬਾਜ਼ਾਰੋਂ ਚੀਜ਼ਾਂ ਮਿਲਦੀਆਂ ਬਾਜ਼ਾਰੋਂ ਲਿਆ ਕੇ ਲਾ ਲਓ, ਉਹ ਨਹੀਂ ਲਾਉਣੀਆਂ ਚਾਹੀਦੀਆਂ। ਆਪਣੇ ਹੱਥੀਂ ਮਿਹਨਤ ਕਰੋ ਅਤੇ ਆਪਾਂ ਨੂੰ ਵੀ ਸਕੂਨ ਮਿਲਦਾ ਵੀ ਆਪਾਂ ਆਪਣੇ ਹੱਥੀਂ ਚੀਜ਼ ਬਣਾ ਕੇ ਲਾਈ ਹੈ। ਅਤੇ ਮਾਤਾ ਰਾਣੀ ਨੂੰ ਵੀ ਪਤਾ ਹੈ ਵੀ ਮੇਰੇ ਬੱਚੇ ਆ, ਅਸੀਂ ਇਹੀ ਕਹਿੰਦੇ ਮਾਤਾ ਰਾਣੀ ਕੋਈ ਸਾਡੇ ਤੋਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰੀ, ਪਰ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਆਪਣੀ ਇਮਾਨਦਾਰੀ ਨਾਲ ਅਸੀਂ ਆਪਣੀ ਨਿਭਾ ਸਕੀਏ ਜੀ ਜ਼ਿੰਮੇਵਾਰੀ।
ਇਹ ਬਾਜ਼ਾਰ 'ਚ ਰੈਡੀਮੇਡ ਮਿਲ ਰਹੀ ਹੈ ਜੀ?
ਹਾਂਜੀ, ਬਾਜ਼ਾਰ 'ਚ ਸਾਰੀ ਰੈਡੀਮੇਡ ਚੀਜ਼ ਮਿਲ ਰਹੀ ਆ।
ਦੇਖੋ, ਇਹ ਕਿਤੇ ਨਾ ਕਿਤੇ ਇੱਕ ਵੱਡਾ ਉਹ ਵੀ ਆ ਜਿਹੜਾ ਅਸੀਂ ਵਿਰਸੇ ਨੂੰ ਆਪ ਹੱਥੀਂ ਕੰਮ ਕਰਨਾ, ਇਹ ਜਿਹੜਾ ਹੁਣ ਰੈਡੀਮੇਡ ਮਿਲਣ ਲੱਗ ਗਿਆ, ਇਹਦੇ ਲਈ ਕੀ ਕਹੋਗੇ ਤੁਸੀਂ? ਕੀ
ਉਹ ਰੈਡੀਮੇਡ ਤਾਂ ਮਿਲਦੀ ਹੈ ਹੁਣ ਜੀ, ਹਰ ਇੱਕ ਚੀਜ਼ ਮਿਲਦੀ ਹੈ ਪੈਸੇ ਨਾਲ, ਪਰ ਉਹ ਚੀਜ਼ ਨਹੀਂ ਮਿਲ ਸਕਦੀ ਹੈਗੀ ਜੋ ਆਪਾਂ ਜਿਸ ਤਰ੍ਹਾਂ ਆਪਾਂ ਆਪਣੇ ਬੱਚੇ ਪਾਲਦੇ ਹਾਂ ਜੀ, ਉਸ ਤਰ੍ਹਾਂ ਹੀ ਆਪਾਂ ਆਪਣੀ ਹਰ ਇੱਕ ਚੀਜ਼ ਦੀ ਘਰ ਦੀ ਚੀਜ਼ ਸੰਭਾਲ ਕੇ ਰੱਖਦੇ ਹਾਂ, ਉਵੇਂ ਹੀ ਆਪਾਂ ਨੂੰ ਹਰ ਆਪਣਾ ਦਿਨ ਦੇਸਾ ਘਰ ਦਾ ਮਨਾਉਣਾ ਚਾਹੀਦਾ ਹੈ। ਜਿਸ ਤਰ੍ਹਾਂ ਹੁਣ ਮਾਤਾ ਰਾਣੀ ਬਾਰੇ ਕਹਿ ਰਹੇ ਹਾਂ ਤੁਹਾਨੂੰ, ਸਾਂਝੀ ਮਾਤਾ ਇਹ ਜ਼ਰੂਰ ਲਗਾਉਣੀ ਚਾਹੀਦੀ ਹੈ ਆਪਾਂ ਨੂੰ ਜੀ, ਹੱਥੀਂ ਆਪਣੇ ਬਣਾ ਕੇ ਮਿਹਨਤ।
ਉਹ ਸਕੂਨ ਨਹੀਂ ਮਿਲਦਾ, ਉਹ ਸਕੂਨ ਨਹੀਂ ਮਿਲਦਾ।
ਉਹ ਸਕੂਨ ਨਹੀਂ ਆਪਾਂ ਨੂੰ ਮਿਲ ਸਕਦਾ ਜੀ ਕਦੇ ਵੀ। ਹੁਣ ਸਾਰੇ ਮੇਰੇ ਭੈਣ ਭਾਈ ਖੁਦ ਵੀ ਲਗਾਉਂਦੇ ਆ, ਪਰ ਮੈਂ ਇਹੀ ਉਹਨਾਂ ਨੂੰ ਕਹਿੰਦੀ ਹੁੰਦੀ ਹਾਂ ਵੀ ਜੋ ਮੈਨੂੰ ਹੱਥੀਂ ਸਕੂਨ ਮਿਲਦਾ ਬਣਾ ਕੇ, ਉਹ ਮੈਨੂੰ ਬਾਜ਼ਾਰੂ ਚੀਜ਼ਾਂ 'ਚੋਂ ਨਹੀਂ ਮਿਲਦਾ ਹੈਗਾ ਜੀ।
ਬਿਲਕੁਲ ਜੀ, ਇਹਨਾਂ ਨੇ ਦੱਸਿਆ ਕਿ ਜਿਹੜਾ ਇਹ ਚੀਜ਼ਾਂ ਰੈਡੀਮੇਡ ਵੀ ਮਿਲਦੀਆਂ, ਸਾਡਾ ਵਿਰਸਾ, ਇਹ ਵਿਰਸਾ ਅਲੋਪ ਹੁੰਦਾ ਜਾ ਰਿਹਾ। ਅਸੀਂ ਵੀ ਆਪਣੇ ਚੈਨਲ ਜਰੀਏ ਅਪੀਲ ਕਰਦੇ ਹਾਂ ਕਿ ਵਿਰਸੇ ਨੂੰ ਸੰਭਾਲੋ ਤੇ ਨਾਲ ਹੀ ਇਹ ਰੈਡੀਮੇਡ ਚੀਜ਼ਾਂ ਤੋਂ ਪਰਹੇਜ਼ ਕਰੋ, ਕਿਉਂਕਿ ਉਹ ਪਤਾ ਨਹੀਂ ਕਦੋਂ ਦੀਆਂ ਬਣੀਆਂ ਹੁੰਦੀਆਂ, ਕਿਹੋ ਜਿਹੀਆਂ ਬਣੀਆਂ ਹੁੰਦੀਆਂ, ਆਉਣ ਵਾਲੀ ਪੀੜ੍ਹੀ ਨੂੰ ਬਿਲਕੁਲ ਨਹੀਂ ਪਤਾ ਲੱਗਦਾ ਕਿ ਇਹ ਕਿਸ ਤਰ੍ਹਾਂ ਹੋਇਆ, ਕੀ ਹੋਇਆ, ਕਿਉਂਕਿ ਵੈਸੇ ਹੀ ਅਲੋਪ ਹੁੰਦਾ ਜਾ ਰਿਹਾ। ਜੇ ਹੁੰਦਾ ਤਾਂ ਲੋਕ ਰੈਡੀਮੇਡ ਵੱਲ ਨੂੰ ਭੱਜ ਰਹੇ ਨੇ, ਪਰ ਕਿਤੇ ਨਾ ਕਿਤੇ ਇਹ ਇੱਕ ਵੱਡਾ ਨੁਕਸਾਨ ਹੈ। ਸੋ ਅਸੀਂ ਆਓ ਵਿਰਸੇ ਨੂੰ ਸੰਭਾਲੀਏ ਦੇ ਤਹਿਤ ਅਸੀਂ ਕਹਿ ਰਹੇ ਹਾਂ ਵੀ ਆਪ ਕੰਮ ਕਰੀਏ, ਹੱਥੀਂ ਆਪ ਬਣਾਈਏ, ਜੇ ਖਾਣਾ ਵੀ ਹੈ ਕੁਛ ਘਰੇ ਬਣਾ ਕੇ ਖਾਈਏ। ਤਾਂ ਵਧੇਰੇ ਅਪਡੇਟ ਲਈ ਦੇਖਦੇ ਰਹੋ ਰਾਜਦੀਪ ਸਿੰਘ ਅਲਬੇਲਾ ਮਾਛੀਵਾੜਾ ਸਾਹਿਬ ਦੀ ਰਿਪੋਰਟ, Desh Duniya ਚੈਨਲ ਤੋਂ।